ਕੋਈ ਨਹੀਂ ਸਰਕਾਰ ਸਾਡੀ ਵੀ ਹੋਣੀ ਹੁੰਦੀ ਕਦੀ ਕੋਈ ਗੱਲ ਨਹੀਂ ਅੱਜ ਆਪਾਂ ਬਣੇ ਫਰੇਦੇ ਨਾ ਕਿਸੇ ਦੇ ਕੋਈ ਨਹੀਂ ਭਾਗ ਵੀ ਹੋ ਗਿਆ ਲੈ ਗਿਆ ਅੱਛਾ ਹਾਂ ਸਾਰੇ ਵਾਲ ਮੇਰੇ ਜੀ ਦੇ ਮੈਂਬਰ ਹਾਂ ਜੀ ਆਏ ਤਰਕ ਕਰਨ ਬਣਦੇ ਨਾ ਦਰਗਾਹ ਆਏ ਮੇਰੇ ਗੁਰਦੀਪ ਸਿੰਘ ਨਾਲ ਜਿਹੜੇ ਬੰਦਿਆਂ ਨੂੰ ਲਲਕਾਰ ਕੇ ਆਏ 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 ਭਾਗ ਕਿੱਥੇ ਭਾਗ ਵੀ ਹੋ ਲੈਗੇ ਹੋਗੇ ਇਹ ਕਿ ਕਾਂਗਰਸ ਵਾਲਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਆ ਦੁੱਤਾ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ। ਇਹਦਾ ਤੇਰਾ ਸਾਰੇ ਪੱਕਾ ਲੈ ਗਏ ਤੇਰੇ ਇਸ਼ਾਰੇ ਸਾਰੇ ਪੱਕਾ ਲੈ ਗਏ ਤੁਹਾਡੇ ਹੁਣ ਸਾਰੇ ਬੰਦੇ ਆ ਗੋਲ ਤੁਸੀਂ ਇੱਕ ਬੰਦੇ ਨੂੰ ਡਾਕਟਰ ਸਾਹਿਬ ਕੋਲ ਨਹੀਂ ਦਿਖਾਉਂਦੇ ਸਾਹਮਣੇ ਦਿਖਾਉਂਦੇ ਵੇਖ ਪਨੇ ਸਤਨਗਰ ਪਾਏ ਨੇ ਕਦੋਂ ਆਵਾਂ ਲਾਉੜੇ ਦੀ ਹੋ ਰਿਓ ਉੱਥੇ ਪੇਪਲ ਰਸੇ ਜਿੱਤੁੰਦਾ ਕਿ ਕਦਣਗੇ ਕਦੋਂ ਪੁੱਛੋ ਬਿਲਕੁਲ ਬਰਾਬਰ ਆ ਰਿਹਾ ਸਾਰੇ ਅੰਦਰੋਂ ਵੀ ਪੂਰੇ ਵੱਟ ਰਹੇ ਆ ਅਖਰ ਤਹੀ ਹੋਣਾ ਜਵਾਬ ਦੋਰ ਫੋੜੋ ਵੇਖੋ ਸਾਰੇ ਜੇਤੂ ਬਾਦ ਫੋੜੋ ਬਿਲਕੁਲ ਸਰ ਕਰ ਰਹੇ ਕਦੋਂ ਬਾੜੋ ਰਪਸਟੋ ਜਾਗ ਜੀ

اوه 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 ਇਹ ਦੋੜ ਖੋੜ ਦਊਗਾ ਅਲਾ ਲੱਗੇ ਜਾਣਾ ਨੂੰ ਬਾਹਰ ਜਾਣਾ ਹੀ ਨਹੀਂ ਜਦ ਤੱਕ ਬੰਦੇ ਨਹੀਂ ਉੱਤੋਂ ਬੰਦ ਲਾ ਦੇ ਆ ਇਹਦੇ ਕੋਲ ਬਾਹਰ ਨਹੀਂ ਜਾਣਾ ਹਾਂ ਠੀਕ ਹੈ ਨੂੰ ਹੁਣ ਆਉਣ ਤੋਂ ਕੋਈ ਨਹੀਂ ਕਰੋ ਦੋੜ ਪੈਰਾਕੋ ਕੋ ਬੰਦਾ ਰਿਹਾ ਹੈ ਅੱਛਾ ਕੀ ਹੋਇਆ ਚਾ ਚਿੱਟਨ ਵਿੱਚ ਅੰਦਰ ਕਾ ਕੇ ਸ਼ਾਂਤਪਈ ਨਾ ਕਾਗਜ਼ ਭਰਨ ਦੇ ਬੰਦੇ ਸਾਡੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ ਇਹਨੇ ਬੰਦਾ ਬੰਦਿਆਂ ਦੀ ਪੱਗਾਂ ਲਈ ਆਰਾਮ ਨਾਲ ਉਹ ਕਾਗਜ਼ ਭਰ ਰਹੇ ਨੇ ਹਾਂ ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ ਨਾ ਮੈਨੂੰ ਐਨੇ ਰੋਕਿਆ ਡੀਐਸਪੀ ਜਿਹੜਾ ਖਲੋਤਾ ਸਾਹਮਣੇ ਇਹਨੇ ਕਿ ਅੰਦਰ ਕੋਈ ਨਹੀਂ ਪੰਗਾ ਜਾਊਗਾ ਨਾ ਮੇਰੇ ਨਾਲ ਤੇ ਨਹੀਂ ਹੱਤੋਂ ਪਾਈ ਹੋਈ ਸਾਡੇ ਬੰਦੇ ਭਲੇ ਬੰਦੇ ਯਾਰ ਸਾਡਾ ਉਮੀਦਵਾਰ ਨੇ ਮੈਂ ਚੇਅਰਮੈਨ ਨਾਲ ਦੀ ਸਲਾਹਾਂ ਜੀ ਅਹੀਂ ਜਨਾਬ ਕਾ ਅੰਦਰੋਂ ਵਾਪਸ ਉਹਦੇ ਬਾਹਰ ਆਉਂਦੇ ਨਹੀਂ ਬਾਹਰ ਆਉਂਦੇ ਢਾਗ ਪੱਕਾ ਬੁਕਲਾਦੇ ਕੋਈ ਗੱਲ ਹੀ ਯਾਰ ਜੇ ਵੇਖਣਾ ਤਾਂ ਬਾਹਰ ਵੇਖ ਲੈਣਾ ਸਾਡੇ ਦਾ ਹੂੰ ਓਕੇ ਤੂੰ ਅੱਗੇ ਕਰਾਇਨਾ ਤੂੰ ਦੋ ਪੱਟੇ ਦੋ ਪੰਚੀਆ ਪੱਟੇ ਆ ਰਿਹਾ ਦੇਖੋ ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ ਇੱਕ ਕਾਂਗਰਸ ਵਾਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਆਦੂਤਾ ਕਿ ਜਿਹੜੀ ਗੁੰਡਾਗਰਦੀ ਇਹਨਾਂ ਤੇ ਖੂਨ ਚ ਰਚੀ ਆ ਉਹ ਗੁੰਡਾ ਕਰਦੀ ਇਹਨਾਂ ਦੇ ਖੂਨ ਚੋਂ ਨਿਕਲਦੀ ਨਹੀਂ ਜਦੋਂ ਆਰਾਮਨਾ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ ਉਹ ਆਰਾਮਨਾ ਇੱਕ ਬੰਦਾ ਆਵੇ ਆਪਣੇ ਪੇਪਰ ਦਵੇ ਤਾਂ ਜਾਵੇ ਜਿਹੜਾ ਹਜੂਮ ਬਣਾ ਕੇ ਦਹਿਸ਼ਤ ਦਾ ਮਾਹੌਲ ਬਣਾ ਕੇ ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਹੈ ਹਨਾ ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ ਪਿਛਲੀ ਵਾਰੀ ਵੀ ਜਦੋਂ ਇਹ ਬਲਾਗ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ ਚ ਹੋਈਆਂ ਉਸ ਸਮੇ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ ਚ ਬੜੀ ਗੁੰਡਾਗਰਦੀ ਕੀਤੀ ਤੁਸੀਂ ਵੀ ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ ਇਹਨਾਂ ਨੂੰ ਆਤ ਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ ਇਹਨਾਂ ਨੂੰ ਭਲੇਖਾ ਹੈ ਉਹ ਜਿਹੜਾ ਭਲੇਖਾ ਜਿਹਨਾਂ ਦਾ ਦੂਰ ਹੋ ਗਿਆ ਠੀਕ ਹੈ ਨਾ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ ਜਿਹੜੇ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਆਜਾਦ ਕਰਨਗੇ ਇੱਕ ਵਾਰੀਏ ਜਿਹੜੇ ਗੁੰਡੇ ਸਮਝਦੇ ਨਾ ਜਿਹੜੇ ਦਫਤਰਾਂ ਜਾਣ ਕੇ ਪੱਗਾਂ ਲੱਤੀਆਂ ਜੀ ਪੱਗਾਂ ਤਾਂ ਤੁਸੀਂ ਲੱਗ ਗਈ ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿਲ ਲੱਗੇ ਨੇ ਫਿਰ ਵਾਜਦੀਆਂ ਵੀ ਤੇ ਲੱਤਦੀਆਂ ਵੀ ਨੇ ਸ਼ੁਰੂਆਤ ਕਿਦਾਂ ਦੀ ਸ਼ੁਰੂਆਤ ਤਾਂ ਮੈਨੂੰ ਪਤਾ ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਹੀ ਗਿਆ ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ ਆ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ ਹਲਕਾ ਕਾਗਜ਼ੀ ਦਾਕਰ ਹੁੰਦੇ ਇਲੈਕਸ਼ਨ ਪਈ ਆ ਤੇ ਤੁਹਾਨੂੰ ਨਹੀਂ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਦਨਾਫੂਰ ਨੂੰ ਦੇਖੋ ਲੋਕ ਬੜੇ ਸਮਝਦਾਰ ਸਿਆਣੇ ਨੇ ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ ਕੌਣ ਕੀ ਕਰਦਾ ਮੈਂ ਆਪਣੇ ਆਪ ਨੂੰ ਇਹ ਅੱਖੀ ਚਾਹਵਾ ਕਿ ਮੈਂ ਬੜਾ ਸਾਫ਼ ਆਂ ਦੂਜਾ ਬੜਾ ਸਾਫ਼ ਆ ਲੋਕ ਦੱਸਣ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ ਇਹ ਲੋਕਾਂ ਨੂੰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ ਚ ਰੱਖੀ ਆ ਤੁਸੀਂ ਦੱਸੋ ਕਿਸੇ ਪਿੰਡ ਚ ਕੋਈ ਪਰਚੇ ਨਾ ਦੀ ਚੀਜ਼ ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ ਤੋ ਕਾਂਗਰਸੀ ਦੱਸ ਦੇ ਕੋਈ ਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾ ਹੀ ਹੋਈ ਹੈ ਕਾਲੀ ਕੋਲੋ ਚ ਬੜਾ ਹੋਇਆ ਜੀ ਸਾਹਮਣੇ ਸਾਹਮਣੇ ਗੱਲ ਇਹ ਆ ਕਿ ਆਪਣੀ ਜ਼ੁਬਾਨ ਗੰਦੀ ਕਰਨ ਵਾਲੀ ਚੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ ਉਹ ਤੁਹਾਡੀ ਧੀ ਨੂੰ ਤੇਣਾ ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ ਗਾਲੀ ਕਲੋਸ ਤਿਆਂ ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ ਉਹ ਅਗਲੇ ਬਨੇ ਉਹ ਵੀ ਕੱਢੇਗਾ ਪਰ ਲੋਕੀ ਤਮਾਸ਼ਾ ਦੇਖਣ ਕੇ ਖੜਕੇ ਉਹ ਗਾਲੀ ਦਾ ਜਵਾਬ ਨਹੀਂ ਦੋਨੇ ਧਿਰ ਖੜੇ ਆ ਤੇ alli ਵੀ اتنا ਵਧਿਆ ਪਿਆ ਸਮਾਂ ਤਾਂ ਕਿੰਨਾ ਜਾ ਗਿਆ ਉਹ ਕੋਈ ਨਾ ਜੀ اتنا ਜਿਹੜਾ ਪਿਹੜ ਜਾ ਕੋਈ ਟੈਨਸ਼ਨ ਨਹੀਂ ਹੋਇਆ ਬਿਲਕੁਲ ਠੀਕ ਹੋ ਜੀ ਕਿਹ ਅਹੀ ਵਿਆਹ ਵਰਗਾ ਮਾਹੌਲ ਆ ਤੇ ਵਿਆਹ ਚ ਸ਼ੁਰੂਆਤ ਤੇ ਹੋ ਗਈ ਤੇ ਬੀ ਦਾ ਲੇਖਾ ਕਿੰਨੇ ਪਾਇਆ ਵੇਖੋ ਜੀ ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਆ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ ਆ ਹੀ ਜਾਂਦਾ ਵਿੱਚ ਇਹ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤਾਂ ਮਾੜਾ ਮੋੜਾ ਫਫੜ ਆ ਜਾਂਦਾ ਤੋ ਫਫੜੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰਨ ਨੂੰ ਦਾ ਵੇਖੋ ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਨਾ ਮੈਂ ਕੁੱਟ ਮਾਰਦੇ ਹੱਕ 'ਚ ਠੀਕ ਹੈ ਜੀ ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿਛੇ 2 ਲਖਣਾ ਹੋ ਕੇ ạtੀਆਂ ਪੰਚਾਇਤ ਦੀਆਂ ਲਖਣਾ ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਲਖਣਾ ਹੋ ਕੇ ạtੀਆਂ ਤਾਂ ਤੁਸੀਂ ਵੀ ਦੇਖਾ ਕਿ ਬੜੇ ਚੰਗੇ ਚੜ੍ਹੇ ਢੰਗ ਨਾਲ ਲਖਣਾ ਜਿਹੜੀਆਂ ਹੋਈਆਂ ਤਾਂ ਮੈਂ ਇਹ ਉਮੀਦ ਰੱਖਦਾ ਚੰਗੇ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ ਮਨਵਿਤਾ ਕੱਲੇ ਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ ਕੌਣ ਰੋਕਣ ਡਿਆ ਇਹ ਕੀ ਵਿਖਾਵਾ ਪੱਕਾ ਦੇ ਵਾਸਤੇ ਵਿਖਾਵਾ ਕਰਦੇ ਨੇ